ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਘੋੜੇ ਰੱਖਣ ਵਾਲੇ ਵੀਰ ਤੇ ਕਈ ਘੋੜੇ ਨਾ ਰੱਖਣ ਵਾਲੇ ਵੀ ਸਵਾਲ ਕਰਦੇ ਨੇ। ਉਹਨਾਂ ਦੀ ਇੱਛਾ ਹੁੰਦੀ ਹੈ ਕਿ Ghode di khuraak ਕੀ ਹੈ, ਘੋੜੇ ਨੂੰ ਕੀ ਦਿੱਤਾ ਜਾਂਦਾ ਖਾਣੇ ਦੇ ਵਿੱਚ, ਜਿਹੜੀ ਉਹਦੀ ਹਰ ਰੋਜ਼ ਦੀ ਰੋਜ਼ਾਨਾ ਖੁਰਾਕ ਹੈ। ਉਹਦੇ ਵਿੱਚ ਵੀਰੋ ਇਹ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਾਲੇ ਛੋਲੇ, ਸੋਇਆਬੀਨ, ਜਵੀ, ਜੌਂ ਤੇ ਕਣਕ, ਇਹ ਚੀਜ਼ਾਂ ਹੁੰਦੀਆਂ ਨੇ। ਇਹ ਤੋਂ ਬਿਨਾਂ ਕਣਕ ਦਾ ਚੋਕਰ ਆ, ਇਹਨੂੰ ਇਹ ਜਿਹੜਾ ਸਮਾਨ ਹੈ ਇਹਨੂੰ ਉਬਾਲ ਲੈਣਾ। ਇਹ ਚਾਰ ਕਿੱਲੋ ਇੱਕ ਘੋੜੇ ਨੂੰ ਹਰ ਰੋਜ਼ ਦੇਣਾ, ਨਾਲ ਕਣਕ ਦਾ ਚੋਕਰ ਮਿਲਾ ਕੇ। ਤੇ ਉਹ ਤੋਂ ਬਾਅਦ ਹੋਰ ਸਪਲੀਮੈਂਟ ਨੇ, ਕਈ ਮਸਾਲੇ ਨੇ, ਕਈ ਪ੍ਰਕਾਰ ਦੇ, ਕਈ ਲੀਵਰ ਟੌਨਿਕ ਨੇ, ਇਸ ਤਰ੍ਹਾਂ ਦਾ ਸਮਾਨ ਕਾਫੀ ਦਿੱਤਾ ਜਾਂਦਾ ਘੋੜੇ ਨੂੰ ਲੋੜ ਮੁਤਾਬਕ। ਤੇ ਇਹ ਖੁਰਾਕ ਹੈ ਜੀ ਘੋੜਿਆਂ ਦੀ, ਜਿਹਦੇ ਨਾਲ ਅਸਲ ਤਾਕਤ ਹੈ ਜਿਹੜੀ ਘੋੜੇ ਨੂੰ ਉਹ ਮਿਲਦੀ ਹੈ। ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।